ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸਿਮਰਿਐ ਘਰ ਨੌ ਨਿਧ ਆਵੈ ਧਾਇ। ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਦੇ ਪ੍ਰਕਾਸ਼ ਸੰਬੰਧੀ ਅੱਜ ਆਪਾਂ ਵਿਚਾਰ ਕਰਾਂਗੇ। ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦਾ, ਕਿਉਂਕਿ ਹੁਣ ਸਾਢੇ ਤਿੰਨ ਸੌ ਸਾਲਾ ਜਿਹੜਾ ਪੁਰਬ ਚੱਲ ਰਿਹਾ ਹੈ, ਉਹਨਾਂ ਸੰਬੰਧੀ ਆਪਾਂ ਗੱਲ ਕਰਾਂਗੇ। ਔਰ ਅੱਜ ਉਹਨਾਂ ਦੇ ਪ੍ਰਕਾਸ਼ ਸੰਬੰਧੀ ਜਿਹੜੀ ਵਿਚਾਰ ਹੈ, ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪਹਿਲੀ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਨੂੰ, ਜੋ ਕਿ ਪੰਜ ਵਿਸਾਖ ਸੋਲਾਂ ਸੌ ਅਠੱਤਰ ਬਿਕਰਮੀ ਸੰਮਤ ਬਣਦਾ ਹੈ, ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੁੱਤ ਵਿੱਚ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੂਹਿਆ, ਸ੍ਰੀ ਹਰਮੰਦਰ ਸਾਹਿਬ ਵਿਖੇ ਆਸਾ ਦੀ ਵਾਰ ਦਾ ਦੇ ਅੰਤਮ ਛੰਦ ਸੰਪੂਰਨ ਹੋਏ। ਗੁਰੂ ਕੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਭੰਜਨ ਗੁਰੂ ਛਠਮ ਪੀਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਆਗਮਨ ਹੋਇਆ ਹੈ। ਉਸ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਕ ਚੱਲ ਪਏ ਆਪਣੇ ਮਹਿਲ ਵੱਲ ਉਸ ਅਗੰਮੀ ਰੂਹ ਦੇ ਦਰਸ਼ਨ ਕਰਨ। ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚਮਕੀਆਂ ਤੇ ਝੁਕ ਕੇ ਨਮਸਕਾਰ ਕੀਤੀ। ਭਾਈ ਬਿਧੀ ਚੰਦ ਨੇ ਇਹ ਸਭ ਵੇਖ ਕੇ ਹੈਰਾਨ ਹੁੰਦਿਆਂ ਪੁੱਛਿਆ ਕਿ ਇਸ ਤਰ੍ਹਾਂ ਝੁਕ ਕੇ ਕੀਤੀ ਨਮਸਕਾਰ ਦਾ ਕੀ ਕਾਰਨ ਹੈ? ਤਾਂ ਅੱਗੋਂ ਸੁਣ ਕੇ ਪਾਤਸ਼ਾਹ ਬਚਨ ਕੀਤੇ, ਇਹ ਬਾਲਕ ਧਰਮ ਦੀ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਅਤੇ ਇਸ ਦਾ ਨਾਂ ਤਿਆਗਮੱਲ ਹੋਏਗਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਦੋਂ ਗੁਰੂ ਤੇਗ ਬਹਾਦਰ ਦਾ ਜਨਮ ਹੋਇਆ ਨਾ, ਤਾਂ ਨਮਸਕਾਰ ਕਰਕੇ ਹੀ ਕਿਹਾ ਵੀ ਇਹਨਾਂ ਦਾ ਨਾਮ ਇਹ ਤਿਆਗ ਦੀ ਮੂਰਤ ਹੋਊਗਾ ਤੇ ਇਹਨਾਂ ਦਾ ਨਾਮ ਤਿਆਗਮੱਲ ਹੋਊਗਾ। ਇਸ ਤੋਂ ਬਾਅਦ ਬਾਬਾ ਤਿਆਗਮੱਲ ਜੀ ਨੂੰ ਨੇ ਆਪਣੇ ਵੱਡੇ ਭਰਾ ਬਾਬਾ ਗੁਰਾਂ ਦਿੱਤਾ ਜੀ, ਬਾਬਾ ਅਣੀ ਰਾਏ ਜੀ ਤੇ ਬਾਬਾ ਅਟਲ ਰਾਏ ਜੀ, ਬਾਬਾ ਸੂਰਜਮੱਲ ਜੀ ਤੇ ਭੈਣ ਵੀਰੋ ਦੇ ਨਾਲ ਲਗਭਗ ਛੇ ਸਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪਣਾ ਬਚਪਨ ਗੁਜ਼ਾਰਿਆ। ਗੁਰੂ ਤੇਗ ਬਹਾਦਰ ਜੀ ਦਾ ਜਨਮ ਅੰਮ੍ਰਿਤਸਰ ਵਿਖੇ। ਭਾਈ ਗੁਰਦਾਸ ਜੀ ਨੇ ਆਪਣੇ ਨੇ ਉਹਨਾਂ ਨੂੰ ਭਾਸ਼ਾਈ ਕਾਵਿ ਅਤੇ ਗੁਰਮਤਿ ਵਿੱਦਿਆ ਦਾ ਗਿਆਨ ਦਿੱਤਾ। ਦੇਖੋ, ਗੁਰੂ ਤੇਗ ਬਹਾਦਰ ਦੇ ਤਿੰਨ ਜਿਹੜੇ ਹੈਗੇ ਆ ਅਧਿਆਪਕ ਹੋਏ। ਧਾਰਮਿਕ ਵਿੱਦਿਆ ਜਿਹੜੀ ਦਿੱਤੀ ਉਹਨਾਂ ਨੂੰ ਕਿਹਨਾਂ ਨੇ ਦਿੱਤੀ? ਭਾਈ ਗੁਰਦਾਸ ਜੀ ਨੇ। ਤੇ ਜਿਹੜੀ ਹੈਗੀ ਆ ਘੋੜਸਵਾਰੀ, ਯੁੱਧ ਵਿੱਦਿਆ ਦੀ ਜਿਹੜੀ ਉਹ ਕੀਤੀ ਆ ਭਾਈ ਬਿਧੀ ਚੰਦ ਨੇ, ਤੇ ਬਾਬਾ ਬੁੱਢਾ ਜੀ ਨੇ ਸ਼ਸਤਰ ਵਿੱਦਿਆ ਦੀ ਸਿਖਲਾਈ ਦਿੱਤੀ। ਇਹਨਾਂ ਹੀ ਸਾਲਾਂ ਵਿੱਚ ਗਿਆਨ, ਧਿਆਨ ਅਤੇ ਬਹਾਦਰੀ ਦਾ ਸੁਮੇਲ ਹੋ ਸਰਬ ਕਲਾ ਸੰਪੰਨ ਹੋ ਗਏ।